ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਅਪਡੇਟ ਤੁਹਾਨੂੰ ਦਿਆਂਗੇ, ਦਸੰਬਰ ਮਹੀਨੇ ਦੀ ਪੈਨਸ਼ਨ ਕੀ ਅਪਡੇਟ ਹੈ ਔਰ ਨਵੰਬਰ ਮਹੀਨੇ ਦੀਆਂ ਪੈਨਸ਼ਨਾਂ ਲਗਭਗ ਜਾਰੀ ਹੋ ਗਈਆਂ ਨੇ। ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ, ਸੋ ਉਹਦੇ ਬਾਰੇ ਵੀ ਆਪਾਂ ਡਿਸਕਸ ਕਰਾਂਗੇ। ਸੋ ਇਸ ਵੇਲੇ ਲਗਭਗ ਆਥਣ ਦੇ ਛੇ ਵਜਣ ਜਾ ਰਹੇ ਆ। ਪੈਨਸ਼ਨ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਇੱਕ ਪੰਜਾਬ ਦੀ ਸਿਆਸਤ ਨਾਲ ਜੁੜੀ ਅੱਜ ਇੱਕ ਵੱਡੀ ਖਬਰ ਸਾਹਮਣੇ ਆਈ ਆ, ਤੁਹਾਡੇ ਨਾਲ ਸਾਂਝੀ ਕਰਾਂਗੇ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਬਾਰੇ ਵੱਡਾ ਐਲਾਨ ਕਰ ਦਿੱਤਾ ਹੈ। ਇਹ ਦੋ ਹਜ਼ਾਰ ਸਤਾਰਾਂ ਇੱਥੇ ਲਿਖਿਆ ਗਿਆ, ਪਰ ਦੋ ਹਜ਼ਾਰ ਸਤਾਈ ਦੀ ਚੋਣਾਂ ਦੀ ਗੱਲ ਹੋ ਰਹੀ ਹੈ। ਸੁਖਬੀਰ ਬਾਦਲ ਨੇ ਅੱਜ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਜਨਮ ਦਿਹਾੜੇ ਮੌਕੇ ਇਹ ਐਲਾਨ ਕੀਤਾ ਕਿ ਦੋ ਹਜ਼ਾਰ ਸਤਾਈ ਦੀਆਂ ਜੋ ਚੋਣਾਂ ਨੇ ਉਹ ਗਿੱਦੜਬਾਹਾ ਤੋਂ ਲੜਨਗੇ। ਸੁਖਬੀਰ ਬਾਦਲ ਨੇ ਕਿਹਾ ਕਿ ਇੱਥੋਂ ਦੇ ਲੋਕਾਂ ਦੀ ਡਿਮਾਂਡ ਹੈ ਕਿ ਸੁਖਬੀਰ ਬਾਦਲ ਨੇ ਜੋ ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਗਿੱਦੜਬਾਹਾ ਤੋਂ ਲੜਨ। ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਗਿੱਦੜਬਾਹਾ ਤੋਂ ਵਿਧਾਇਕ ਰਹਿ ਚੁੱਕੇ ਹਨ ਤੇ ਸੁਖਬੀਰ ਬਾਦਲ ਜਲਾਲਾਬਾਦ ਤੋਂ ਚੋਣ ਲੜਦੇ ਰਹੇ ਨੇ। ਦੱਸਣਾ ਬਣਦਾ ਹੈ ਕਿ ਅਕਾਲੀ ਦਲ ਨੇ ਅੱਜ ਪ੍ਰਕਾਸ਼ ਸਿੰਘ ਬਾਦਲ ਦੇ ਜਨਮ ਦਿਹਾੜੇ ਮੌਕੇ ਸਦਭਾਵਨਾ ਦਿਵਸ ਮਨਾਉਣ ਦਾ ਐਲਾਨ ਕੀਤਾ ਸੀ, ਜਿਸ ਦੇ ਤਹਿਤ ਪਿੰਡ ਬਾਦਲ ਵਿਖੇ ਅੱਜ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ ਸੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਹਾਜ਼ਰੀ ਭਰੀ ਤੇ ਉੱਥੇ ਸੁਖਬੀਰ ਬਾਦਲ ਨੇ ਚੋਣਾਂ ਲੜਨ ਦਾ ਐਲਾਨ ਕੀਤਾ। ਪੈਨਸ਼ਨ ਦੀ ਗੱਲ ਕਰੀਏ ਜੀ, ਪਹਿਲਾਂ ਨਵੰਬਰ ਮਹੀਨੇ ਦੀਆਂ ਪੈਨਸ਼ਨਾਂ ਦੀ ਗੱਲ ਕਰ ਲੈਂਦੇ ਹਾਂ। ਲਗਭਗ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਚੁੱਕੀਆਂ ਨੇ। ਜੇਕਰ ਕਿਸੇ ਇੱਕ ਅੱਧੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਰਹਿੰਦੀ ਵੀ ਹੈ ਤਾਂ ਉਹ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਉੱਥੇ ਵੀ ਜਾਰੀ ਹੋ ਜਾਏਗੀ। ਸੰਗਰੂਰ ਤੋਂ ਸਾਨੂੰ ਕਾਫੀ ਮੈਸੇਜ ਆ ਰਹੇ ਸੀ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਮੋਹਾਲੀ ਤੋਂ, ਪਠਾਨਕੋਟ ਤੋਂ, ਅਤੇ ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਗਈਆਂ ਨੇ। ਬਰਨਾਲੇ ਤੋਂ ਸਾਨੂੰ ਕੁਛ ਭੈਣਾਂ ਮੈਸੇਜ ਕਰ ਰਹੀਆਂ ਸੀ, ਮਾਨਸੇ ਤੋਂ ਕਰ ਰਹੀਆਂ ਸੀ, ਮੋਗੇ ਤੋਂ ਕਰ ਰਹੀਆਂ ਸੀ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਪੈਨਸ਼ਨਾਂ ਪੈ ਚੁੱਕੀਆਂ ਨੇ। ਲੁਧਿਆਣੇ ਦੀ ਅਸੀਂ ਤੁਹਾਨੂੰ ਜਿਹੜੀ ਕਨਫਰਮ ਕਰ ਹੀ ਦਿੱਤੀ ਸੀ ਖਬਰ ਕਿ ਲੁਧਿਆਣੇ ਦੀ ਵੀ ਪੈਨਸ਼ਨ ਜਾਰੀ ਹੋ ਚੁੱਕੀ ਹੈ। ਸੋ ਲਗਭਗ ਸਾਡੇ ਜੋ ਸੂਚਨਾਵਾਂ ਅਪਡੇਟਸ ਮਿਲ ਰਹੀਆਂ ਨੇ ਕਿ ਲਗਭਗ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਗਈਆਂ ਨੇ। ਜੇਕਰ ਕਿਸੇ ਇੱਕ ਅੱਧੇ ਜ਼ਿਲ੍ਹੇ ਦੇ ਵਿੱਚ ਰਹਿੰਦੀ ਆ, ਉਹ ਵੀ ਇੱਕ ਦੋ ਦਿਨਾਂ ਤੱਕ ਜਾਰੀ ਹੋ ਜਾਏਗੀ। ਸੋ ਜਿਹੜੇ ਲਾਭਪਾਤਰੀਆਂ ਨੂੰ ਮੈਸੇਜ ਨਹੀਂ ਆ ਰਹੇ, ਤੁਸੀਂ ਆਪਣੇ ਖਾਤੇ ਚੈੱਕ ਕਰ ਸਕਦੇ ਆ। ਇੱਥੇ ਤੁਹਾਨੂੰ ਇਹ ਗੱਲ ਕਲੀਅਰ ਕਰ ਦਈਏ, ਪੈਨਸ਼ਨਾਂ ਲਗਭਗ ਪੈ ਚੁੱਕੀਆਂ ਨੇ ਨਵੰਬਰ ਮਹੀਨੇ ਦੀਆਂ, ਅਤੇ ਤੁਸੀਂ ਆਪਣੇ ਖਾਤੇ ਚੈੱਕ ਕਰ ਲਓ। ਜੇਕਰ ਪੈਨਸ਼ਨ ਤੁਹਾਡੀ ਨਹੀਂ ਜੁੜੀ, ਇੱਕ ਦੋ ਦਿਨ ਤੁਸੀਂ ਇੰਤਜ਼ਾਰ ਕਰੋ। ਜੇਕਰ ਫਿਰ ਵੀ ਤੁਹਾਡੇ ਖਾਤੇ ਦੇ ਵਿੱਚ ਪੈਸੇ ਨਹੀਂ ਆਉਂਦੇ, ਪੈਨਸ਼ਨ ਦੀ ਰਕਮ ਨਹੀਂ ਆਉਂਦੀ ਪੰਦਰਾਂ ਸੌ, ਫਿਰ ਤੁਸੀਂ ਆਪਣੇ ਬੈਂਕ ਦੇ ਨਾਲ ਸੰਪਰਕ ਕਰ ਸਕਦੇ ਹੋ, ਉੱਥੇ ਆਪਣੀ ਜੋ ਡਾਕੂਮੈਂਟ ਨੇ ਉਹ ਦੁਬਾਰਾ ਰੀਸਬਮਿਟ ਕਰ ਸਕਦੇ ਆ। ਸੋ ਦਸੰਬਰ ਮਹੀਨੇ ਦੀ ਪੈਨਸ਼ਨ ਅਪਡੇਟ ਤੁਹਾਨੂੰ ਦਈਏ ਤੇ ਅੱਜ ਅੱਠ ਦਸੰਬਰ ਦੋ ਹਜ਼ਾਰ ਪੱਚੀ, ਦਿਨ ਹੈ ਸੋਮਵਾਰ ਦਾ, ਲਗਭਗ ਆਥਣ ਦੇ ਛੇ ਵਜੇ ਅਸੀਂ ਇਹ ਲਾਈਵ ਆ ਰਹੇ ਹਾਂ। ਅਤੇ ਅੱਜ ਦੀ ਹੁਣ ਤੱਕ ਦੀ ਜੋ ਦਸੰਬਰ ਮਹੀਨੇ ਦੀ ਅਪਡੇਟ ਹੈ ਕਿ ਸਾਨੂੰ ਕਿਸੇ ਜ਼ਿਲ੍ਹੇ ਦੇ ਵਿੱਚ ਹਾਲੇ ਕੋਈ ਅਪਡੇਟ ਨਹੀਂ ਹੈ ਕਿ ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋਏ ਹੋਣ ਦਸੰਬਰ ਮਹੀਨੇ ਦੀਆਂ ਪੈਨਸ਼ਨਾਂ ਦੇ। ਜਿਹੜੇ ਅੱਗੇ ਕੁਛ ਕਾਰਵਾਈਆਂ ਜ਼ਰੂਰ ਹੋ ਰਹੀਆਂ ਨੇ ਜੋ ਪੈਨਸ਼ਨਾਂ ਦੇ ਕੰਮ ਨੂੰ ਲੈ ਕੇ, ਅਤੇ ਹਾਲੇ ਫਿਲਹਾਲ ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋਣ ਦੀ ਪੈਨਸ਼ਨ ਬਾਰੇ ਕੋਈ ਅਪਡੇਟ ਨਹੀਂ ਹੈ। ਜਦੋਂ ਸਾਨੂੰ ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਆਵੇਗੀ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਅੱਜ ਦੀ ਤਰੀਕ ਤੱਕ ਪੱਚੀ ਸੌ ਪੈਨਸ਼ਨ ਵਾਧੇ ਦੀ ਵੀ ਕੋਈ ਅਪਡੇਟ ਨਹੀਂ ਹੈ। ਹਾਲਾਂਕਿ ਇਹ ਮੁੱਦਾ ਚੱਕਿਆ ਜਾ ਰਿਹਾ ਕਿ ਪੈਨਸ਼ਨ ਜਿਹੜੀ ਹੈ ਵਧਾਈ ਜਾਣੀ ਚਾਹੀਦੀ ਹੈ। ਸੋ ਦਸੰਬਰ ਮਹੀਨੇ ਦੇ ਵਿੱਚ ਪੈਨਸ਼ਨ ਵੱਧਦੀ ਹੈ ਜਾਂ ਨਹੀਂ ਵੱਧਦੀ, ਇਹ ਜਿਹੜਾ ਸਰਕਾਰ ਦੇ ਹੱਥ ਵੱਸ ਹੈ। ਕੋਈ ਅਪਡੇਟ ਇਹਦੇ ਰਿਗਾਰਡਿੰਗ ਆਏਗੀ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਅੱਜ ਦੀ ਤਰੀਕ ਤੱਕ ਜਿਹੜੀ ਵਾਧੇ ਦੀ ਪੈਨਸ਼ਨ ਦੇ ਵਿੱਚ ਕੋਈ ਅਪਡੇਟ ਨਹੀਂ ਹੈ। ਸੋ ਬਾਕੀ ਲਾਭਪਾਤਰੀ ਆਪਣੇ ਖਾਤੇ ਚੈੱਕ ਕਰ ਲੈਣ, ਨਵੰਬਰ ਦੀਆਂ ਪੈਨਸ਼ਨਾਂ ਲਗਭਗ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋ ਗਈਆਂ ਨੇ ਅਤੇ ਲਾਈਵ ਅਪਡੇਟ ਅਸੀਂ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ।